ਜਿਨ੍ਹਾਂ ਵੀ ਲੋਕਾਂ ਦੇ ਸਿਰ ਦੇ ਉੱਤੇ ਕਰਜ਼ਾ ਚੜ੍ਹਿਆ ਹੋਇਆ ਹੈ, ਅੱਜ ਦੀ ਵੀਡੀਓ ਉਹਨਾਂ ਲੋਕਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਜੇਕਰ ਤੁਸੀਂ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੇ ਤਾਂ ਤੁਹਾਡਾ ਕਰਜ਼ਾ ਕਿਵੇਂ ਦਿਨਾਂ ਦੇ ਵਿੱਚ ਉਤਰ ਜਾਵੇਗਾ, ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ, ਕਿਉਂਕਿ ਪੰਜਾਬ ਦੀ ਇਸ ਧਰਤੀ ਦੇ ਉੱਤੇ ਇੱਕ ਅਜਿਹਾ ਗੁਰੂ ਘਰ ਮੌਜੂਦ ਹੈ ਜਿੱਥੇ ਜਾ ਕੇ ਜੇਕਰ ਤੁਸੀਂ ਮੱਥਾ ਟੇਕਦੇ ਹੋ, ਬਾਣੀ ਪੜ੍ਹਦੇ ਹੋ, ਇਸ਼ਨਾਨ ਕਰਦੇ ਹੋ, ਲੰਗਰ ਪ੍ਰਸ਼ਾਦਾ ਛਕਦੇ ਹੋ ਤਾਂ ਤੁਹਾਡਾ ਕਰਜ਼ਾ ਕਿਵੇਂ ਦਿਨਾਂ ਦੇ ਵਿੱਚ ਛੂ ਮੰਤਰ ਹੋ ਜਾਏਗਾ, ਤੁਸੀਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਉਸ ਪਵਿੱਤਰ ਅਸਥਾਨ ਦੇ, ਜਿੱਥੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਇੱਕ ਵਰ ਦਿੱਤਾ ਗਿਆ ਸੀ ਕਿ ਜਿਹੜਾ ਵੀ ਇਸ ਗੁਰੂ ਘਰ ਦੇ ਵਿੱਚ ਆ ਕੇ ਇਸ਼ਨਾਨ ਕਰੇਗਾ, ਨਾਮ ਜਪੇਗਾ, ਬਾਣੀ ਪੜ੍ਹੇਗਾ ਤਾਂ ਉਹਨਾਂ ਸੰਗਤਾਂ ਦਾ ਕਰਜ਼ਾ ਜਿਹੜਾ ਬਿਲਕੁਲ ਹੀ ਖਤਮ ਹੋ ਜਾਵੇਗਾ। ਪਰ ਕਿੱਥੇ ਇਹ ਗੁਰੂ ਘਰ ਸਥਿਤ ਹੈ, ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਵੀਡੀਓ ਦੇ ਮਾਧਿਅਮ ਦੇ ਨਾਲ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ shabad guru ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਤੁਸੀਂ ਅਜੇ ਤੱਕ shabad guru ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਬੇਨਤੀਆਂ ਨੂੰ ਪ੍ਰਵਾਨ ਕਰਿਓ ਤੇ shabad guru ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਵਾਲੀ ਘੰਟੀ ਨੂੰ ਵੀ ਜ਼ਰੂਰ ਦਬਾ ਦਿਓ। ਤੇ ਆਓ ਸੰਗਤ ਜੀ, ਸਭ ਤੋਂ ਪਹਿਲਾਂ ਸਾਰੇ ਜਣੇ ਦੋਵੇਂ ਹੱਥ ਜੋੜ ਲਵੋ ਤੇ ਉੱਚੀ ਜੀ ਗੱਜ ਕੇ ਬੁਲਾਈਏ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਅਸੀਂ ਸਾਰੇ ਜੂਆਂ ਕਰਜ਼ੇ ਤੋਂ ਪਰੇਸ਼ਾਨ ਹਾਂ। ਕਿਉਂ? ਕੰਮ ਧੰਦੇ ਸਹੀ ਨਹੀਂ ਮਿਲਦੇ, ਮਹਿੰਗਾਈ ਇੰਨੀ ਕੁ ਹੈ ਕਿ ਰੋਟੀ ਪਾਣੀ ਦਾ ਖਰਚਾ ਤੋਰਨ ਵਾਸਤੇ ਸਾਨੂੰ ਕਦੇ ਇੱਧਰੋਂ ਦੋ ਰੁਪਈਏ ਚੱਕਣੇ ਪੈਂਦੇ ਆ ਤੇ ਕਦੇ ਇੱਧਰੋਂ ਦੋ ਰੁਪਈਏ ਚੱਕਣੇ ਪੈਂਦੇ ਆ। ਬਸ ਇਹੀ ਦੋ ਦੋ ਰੁਪਈਏ ਕਰਕੇ ਅਸੀਂ ਕਦੋਂ ਲੱਖਾਂ ਦੇ ਕਰਜ਼ੇ ਦੇ ਹੇਠ ਆ ਜਾਂਦੇ ਹਾਂ, ਸਾਨੂੰ ਪਤਾ ਵੀ ਨਹੀਂ ਲੱਗਦਾ। ਬਸ ਫਿਰ ਕਰਜ਼ਾ ਜਿਹੜਾ ਵੱਧਦਾ ਜਾਂਦਾ ਹੈ। ਲੋਕ ਸਾਨੂੰ ਕਰਜ਼ੇ ਦੇਣ ਨੂੰ ਉਤਾਵਲੇ ਹੋ ਜਾਂਦੇ ਆ ਕਿਉਂਕਿ ਉਹਨਾਂ ਨੇ ਵਿਆਜ ਖਾਣਾ ਹੁੰਦਾ ਹੈ, ਤੇ ਜਦੋਂ ਅਸੀਂ ਆਪਣੇ ਸਿਰ ਦੇ ਉੱਤੇ ਕਰਜ਼ਾ ਚੜ੍ਹਾ ਲੈਂਦੇ ਹਾਂ ਤਾਂ ਫਿਰ ਸਾਡਾ ਅੰਤ ਹੋਣ ਲੱਗਦਾ ਹੈ। ਕਿਉਂ? ਕਿਉਂਕਿ ਲੋਕ ਸਾਨੂੰ ਫੋਨ ਕਰਦੇ ਨੇ, ਕਿਸ਼ਤਾਂ ਨੇ ਸਾਡਾ ਦਿਮਾਗ ਖਾ ਲਿਆ ਹੁੰਦਾ ਤੇ ਅਸੀਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਾਂ ਕਿ ਫਿਰ ਸਾਨੂੰ ਅੰਤ ਦੇ ਵਿੱਚ ਬਸ ਇੱਕ ਗੱਲ ਯਾਦ ਆ ਜਾਂਦੀ ਹੈ ਕਿ ਅਸੀਂ ਹੁਣ ਆਪਣੇ ਆਪ ਨੂੰ ਹੀ ਖਤਮ ਕਰ ਲਈਏ। ਪਰ ਨਹੀਂ, ਤੁਸੀਂ ਅਜਿਹਾ ਬਿਲਕੁਲ ਵੀ ਨਹੀਂ ਕਰਨਾ। ਅਸੀਂ ਤੁਹਾਨੂੰ ਉਸ ਗੁਰੂ ਘਰ ਦੇ ਬਾਰੇ ਦੱਸਾਂਗੇ, ਉਸ ਗੁਰੂ ਘਰ ਦੇ ਇਤਿਹਾਸ ਦੇ ਬਾਰੇ ਦੱਸਾਂਗੇ, ਫਿਰ ਤੁਹਾਡਾ ਕਰਜ਼ਾ ਦਿਨਾਂ ਦੇ ਵਿੱਚ ਹੀ ਬਿਲਕੁਲ ਉਤਰ ਜਾਏਗਾ। ਤੁਹਾਨੂੰ ਕਿਸੇ ਵੀ ਕਿਸਮ ਦੀ ਫਿਕਰ ਕਰਨ ਦੀ ਲੋੜ ਨਹੀਂ। ਬਸ ਇਸ ਕਰਕੇ ਤੁਸੀਂ ਪਰਮਾਤਮਾ ਦਾ ਨਾਮ ਜ਼ਰੂਰ ਧਿਆਇਆ ਕਰੋ ਤਾਂ ਜੋ ਤੁਹਾਡਾ ਕਰਜ਼ਾ ਜਿਹੜਾ ਹੈ ਉਤਰ ਜਾਵੇ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਰਖਤ ਦੇ ਹੇਠ ਆਪਣੇ ਘੋੜੇ ਨੂੰ ਬੰਨ੍ਹਦੇ ਨੇ ਤੇ ਉਹਨਾਂ ਦੇ ਨਾਲ ਜੋ ਸਿੰਘ ਹੁੰਦੇ ਨੇ, ਬਾਬਾ ਜੀ ਉਹਨਾਂ ਨੂੰ ਆਖਦੇ ਨੇ ਕਿ ਸਿੰਘੋ, ਐਦਾਂ ਕਰੋ, ਉਸ ਤਿੱਤਰ ਨੂੰ ਫੜ ਕੇ ਲੈ ਕੇ ਆਓ। ਤਾਂ ਸਿੰਘ ਜੋ ਹੁੰਦੇ ਨੇ ਤਿੱਤਰ ਨੂੰ ਫੜ ਕੇ ਲਿਆਉਂਦੇ ਨੇ ਤੇ ਮੈਦਾਨ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦੇ ਆ। ਤੇ ਫਿਰ ਬਾਬਾ ਜੀ ਆਪਣੇ ਬਾਜ ਨੂੰ ਉਸ ਤਿੱਤਰ ਦੇ ਕੋਲ ਭੇਜਦੇ ਨੇ ਤੇ ਕਹਿੰਦੇ ਨੇ ਕਿ ਜਾ। ਜਦੋਂ ਬਾਜ ਉਸ ਤਿੱਤਰ ਦੇ ਕੋਲੇ ਜਾਂਦਾ ਹੈ ਤਾਂ ਤੁਸੀਂ ਸੋਚ ਸਕਦੇ ਹੋ ਕਿ ਜਦੋਂ ਦੋਵਾਂ ਦੇ ਵਿੱਚ ਜੰਗ ਹੋਈ ਹੋਵੇਗੀ ਤਾਂ ਕਿਸ ਦੀ ਜਿੱਤ ਤੇ ਕਿਸ ਦੀ ਹਾਰ ਹੋਈ ਹੋਵੇਗੀ। ਜ਼ਾਹਿਰ ਜਿਹੀ ਗੱਲ ਹੈ ਕਿ ਬਾਜ ਦੇ ਅੱਗੇ ਤਿੱਤਰ ਨੇ ਕਿੱਥੇ ਟਿਕਣਾ ਸੀ। ਤਿੱਤਰ ਤਾਂ ਹੁੰਦਾ ਹੀ ਪਤਲਾ ਜਿਹਾ, ਹਲਕਾ ਜਿਹਾ ਹੁੰਦਾ ਤੇ ਬਾਜ ਤਾਂ ਬਾਜ ਹੀ ਹੁੰਦਾ। ਇਹ ਵੀ ਤੁਸੀਂ ਸੁਣਿਆ ਹੋਵੇਗਾ। ਪਰ ਜਦੋਂ ਤਿੱਤਰ ਦੇ ਮੂਹਰੇ ਬਾਜ ਨੂੰ ਕੀਤਾ ਗਿਆ ਤਾਂ ਫਿਰ ਤਿੱਤਰ ਦੀ ਬੋਟੀ ਬੋਟੀ ਜੋ ਹੁੰਦੀ ਹੈ ਬਾਜ ਦੇ ਵੱਲੋਂ ਨੋਚ ਲਈ ਜਾਂਦੀ ਹੈ। ਉੱਥੇ ਖੜ੍ਹੇ ਸਿੰਘ ਹੈਰਾਨ ਹੋ ਰਹੇ ਸੀ ਕਿ ਬਾਬਾ ਜੀ ਨੇ ਆਪਣੇ ਬਾਜ ਦੇ ਕੋਲੋਂ ਤਿੱਤਰ ਦਾ ਕੀ ਹਾਲ ਕਰਵਾਤਾ। ਲੋਕ ਵੀ ਇਕੱਠੇ ਹੋ ਗਏ ਸੀ। ਸਾਰੇ ਸੋਚਣ ਲੱਗੇ ਕਿ ਬਾਬਾ ਜੀ ਆਹ ਕੀ ਕਰਨ ਲੱਗੇ ਨੇ, ਬਾਬਾ ਜੀ ਤਾਂ ਸਭ ਤੋਂ ਵੱਡੇ ਦਾਨੀ ਨੇ, ਪਰ ਅੱਜ ਇਹ ਕੀ, ਉਹ ਖੁਦ ਕਿਉਂ ਪਾਪ ਕਰ ਰਹੇ ਨੇ? ਜਦੋਂ ਸੰਗਤਾਂ ਅਜਿਹੀਆਂ ਗੱਲਾਂ ਕਰਨ ਲੱਗੀਆਂ ਤਾਂ ਬਾਬਾ ਜੀ ਆਖਣ ਲੱਗੇ, ਖੜ੍ਹ ਜਾਓ, ਤੁਹਾਨੂੰ ਕੱਲੀ ਕੱਲੀ ਗੱਲ ਦੱਸਾਂਗੇ, ਫਿਰ ਤੁਸੀਂ ਦੱਸਿਓ ਕਿ ਕਿਸ ਦੀ ਗਲਤੀ ਸੀ। ਬਾਬਾ ਜੀ ਨੇ ਕੀ ਕੀਤਾ, ਲੜਾਈ ਉਦੋਂ ਤੱਕ ਜਾਰੀ ਰਖਵਾਈ ਜਦੋਂ ਤੱਕ ਤਿੱਤਰ ਦੀ ਮੌਤ ਨਹੀਂ ਹੋ ਜਾਂਦੀ, ਕਿਉਂਕਿ ਬਾਜ ਦੇ ਅੱਗੇ ਜੋ ਹੈ ਤਿੱਤਰ ਬਿਲਕੁਲ ਟਿਕ ਨਹੀਂ ਪਾਉਂਦਾ। ਬਾਜ ਦੇ ਵੱਲੋਂ ਉਸ ਦਾ ਕੱਲਾ ਕੱਲਾ ਖੰਭ ਖਿਲਾਰ ਸੁੱਟ ਦਿੱਤਾ ਜਾਂਦਾ, ਉਸ ਦੀ ਬੋਟੀ ਬੋਟੀ ਨੋਚ ਲਈ ਜਾਂਦੀ ਹੈ ਤੇ ਤਿੱਤਰ ਤੜਫਦਾ ਤੜਫਦਾ ਮਰ ਜਾਂਦਾ ਹੈ। ਫਿਰ ਬਾਬਾ ਜੀ ਸਿੰਘਾਂ ਨੂੰ ਆਖਦੇ ਨੇ ਕਿ ਸਿੰਘੋ, ਹੁਣ ਇਸ ਨੂੰ ਇੱਜ਼ਤ ਮਾਣ ਸਤਿਕਾਰ ਦੇ ਨਾਲ ਚੁੱਕੋ, ਇੱਕ ਟੋਆ ਪੁੱਟੋ ਤੇ ਉੱਥੇ ਇਸ ਨੂੰ ਦਬਾ ਆਓ। ਸਿੰਘ ਉੱਦਾਂ ਹੀ ਕਰਦੇ ਨੇ ਜਿੱਦਾਂ ਬਾਬਾ ਜੀ ਦੇ ਵੱਲੋਂ ਹੁਕਮ ਦਿੱਤੇ ਗਏ ਸੀ। ਬਸ ਫਿਰ ਸਿੰਘਾਂ ਨੇ ਬਾਬਾ ਜੀ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀ, ਪਰ ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਸਵਾਲ ਆ ਗਿਆ ਤੇ ਆਖਣ ਲੱਗੇ ਕਿ ਗੁਰੂ ਜੀ, ਆਹ ਤੁਸੀਂ ਕਿਉਂ ਕੀਤਾ, ਇਹ ਤਾਂ ਪਾਪ ਨਹੀਂ ਹੈ? ਤਾਂ ਬਾਬਾ ਜੀ ਨੇ ਅੱਗੋਂ ਦੀ ਉੱਤਰ ਦਿੱਤਾ ਕਿ ਨਹੀਂ, ਇਹ ਪਾਪ ਨਹੀਂ ਹੈ, ਇਹ ਕਰਮਾਂ ਦਾ ਕਰਜ਼ਾ ਉਤਰਿਆ ਅੱਜ। ਬਾਬਾ ਜੀ ਨੇ ਮੌਕੇ ਤੇ ਸਿੰਘਾਂ ਨੂੰ ਤੇ ਜਿਹੜੀ ਵੀ ਸੰਗਤ ਉੱਥੇ ਮੌਜੂਦ ਸੀ ਉਹਨਾਂ ਨੂੰ ਇੱਕ ਗੱਲ ਸੁਣਾਈ ਕਿ ਦੇਖੋ, ਆਹ ਜਿਹੜਾ ਤਿੱਤਰ ਹੈ ਨਾ, ਇੱਕ ਜੱਟ ਸੀ ਤੇ ਜਿਹੜਾ ਇਹ ਆਪਣਾ ਬਾਜ ਹੈ ਉਹ ਇੱਕ ਬਾਣੀਆ ਸੀ। ਬਾਣੀਏ ਦੇ ਕੋਲੋਂ ਜੱਟ ਨੇ ਕਰਜ਼ਾ ਲਿੱਤਾ ਸੀ ਤੇ ਜੋ ਬਾਣੀਆ ਸੀ ਉਹ ਆਖਣ ਲੱਗਾ ਕਿ ਹੁਣ ਤੂੰ ਮੈਥੋਂ ਕਰਜ਼ਾ ਤਾਂ ਲੈ ਰਿਹਾ, ਤੂੰ ਮੈਨੂੰ ਜਾਮਨੀ ਦੇ। ਜਾਮਨੀ ਦਾ ਮਤਲਬ ਸੀ ਕਿ ਕੋਈ ਗਵਾਹ ਦੇ, ਕਿ ਤੂੰ ਮੈਨੂੰ ਕੋਈ ਸਬੂਤ ਗਵਾਹ ਦੇ ਦੇ ਕਿ ਤੂੰ ਮੇਰਾ ਕਰਜ਼ਾ ਮੋੜ ਦੇਵੇਂਗਾ। ਤਾਂ ਅੱਗੋਂ ਦੀ ਜਿਹੜਾ ਤਿੱਤਰ ਸੀ, ਉਸ ਸਮੇਂ ਦਾ ਜੋ ਜੱਟ ਸੀ, ਉਸਨੇ ਕਿਹਾ ਕਿ ਮੈਂ ਗੁਰੂ ਦਾ ਸਿੰਘ ਹਾਂ, ਮੇਰੇ ਕਰਜ਼ੇ ਦਾ ਜਾਮਨੀ ਮੇਰਾ ਗੁਰੂ ਹੋਵੇਗਾ। ਭਾਵ ਮੇਰਾ ਗੁਰੂ ਮੇਰਾ ਗਵਾਹ ਹੈ, ਮੈਂ ਤੈਨੂੰ ਇਹ ਕਰਜ਼ਾ ਜਿਵੇਂ ਮਰਜ਼ੀ ਮੋੜਾਂ, ਪਰ ਮੈਂ ਤੇਰਾ ਕਰਜ਼ਾ ਮੋੜਾਂਗਾ। ਸਮਾਂ ਬੀਤ ਜਾਂਦਾ ਹੈ, ਪਰ ਜੱਟ ਦੇ ਵੱਲੋਂ ਬਾਣੀਏ ਦਾ ਕਰਜ਼ਾ ਨਹੀਂ ਮੋੜਿਆ ਜਾਂਦਾ।
ਇੱਕ ਇੱਕ ਕਰਕੇ ਦੋਵੇਂ ਇਸ ਦੁਨੀਆ ਤੋਂ ਵੀ ਚਲੇ ਜਾਂਦੇ ਆ, ਪਰ ਜਿਹੜਾ ਕਰਜ਼ਾ ਸੀ ਉਹ ਤਾਂ ਰਹਿ ਗਿਆ। ਤੇ ਜਾਮਨੀ ਕੌਣ ਸੀ? ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਸਮੇਂ ਗਵਾਹ ਬਣੇ ਸੀ, ਕਿਉਂਕਿ ਉਸ ਜੱਟ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗਵਾਹ ਬਣਾਇਆ ਗਿਆ ਸੀ। ਤੇ ਬਸ ਫਿਰ ਕਰਜ਼ਾ ਜਿਹੜਾ ਹੈਗਾ ਨਹੀਂ ਉਤਰਦਾ, ਸਦੀਆਂ ਬੀਤ ਜਾਂਦੀਆਂ ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਅੱਜ ਇਹਨਾਂ ਨੂੰ ਮੈਂ ਇੱਥੇ ਕਰਜ਼ਾ ਲਾਹੁਣ ਵਾਸਤੇ ਬੁਲਾਇਆ, ਕਿਉਂਕਿ ਜੱਟ ਨੇ ਅਜੇ ਵੀ ਇਸ ਬਾਣੀਏ ਦਾ ਕਰਜ਼ਾ ਦੇਣਾ ਸੀ, ਤਾਂ ਕਰਕੇ ਅੱਜ ਮੈਂ ਤਿੱਤਰ ਨੂੰ ਇੱਥੇ ਫੜ ਕੇ ਲਿਆਉਂਦਾ ਤੇ ਇੱਥੇ ਆ ਕੇ ਦੋਵਾਂ ਦੀ ਜੰਗ ਕਰਾਈਏ। ਤੇ ਮੈਂ ਬਾਣੀਏ ਨੂੰ, ਯਾਨੀ ਕਿ ਮੈਂ ਬਾਜ ਨੂੰ ਆਖਿਆ ਕਿ ਲੈ ਤੂੰ ਹੁਣ ਆਪਣਾ ਕਰਜ਼ਾ ਇਸ ਤੋਂ ਜਿਵੇਂ ਮਰਜ਼ੀ ਲੈ, ਤੂੰ ਆਪਣਾ ਹਿਸਾਬ ਬਰਾਬਰ ਕਰ ਦੇ। ਤਾਂ ਬਾਜ ਯਾਨੀ ਕਿ ਬਾਣੀਏ ਨੇ ਉਹੀ ਕੀਤਾ ਜੋ ਉਸਨੂੰ ਕਰਨਾ ਚਾਹੀਦਾ ਸੀ। ਬਾਣੀਏ ਦੇ ਵੱਲੋਂ ਜੱਟ ਦੀ ਬੋਟੀ ਬੋਟੀ ਜਿਹੜੀ ਹੈ ਨੋਚ ਲਈ ਜਾਂਦੀ ਹੈ, ਯਾਨੀ ਕਿ ਤਿੱਤਰ ਦਾ ਬੁਰਾ ਹਾਲ ਜਿਹੜਾ ਹੈਗਾ ਕਰ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਹੈ ਵਰ ਦਿੱਤੇ ਤੇ ਕਿਹਾ ਕਿ ਇਸ ਗੁਰੂ ਘਰ ਦੇ ਵਿੱਚ ਜਿਹੜਾ ਵੀ ਆਵੇਗਾ, ਇਸ਼ਨਾਨ ਕਰੇਗਾ, ਉਸ ਦੀ ਰੂਹ ਪਾਕ ਪਵਿੱਤਰਤਾ ਹੋਵੇਗੀ, ਪਰ ਨਾਲ ਹੀ ਨਾਲ ਉਸ ਦਾ ਕਰਜ਼ਾ ਜਿਹੜਾ ਹੈਗਾ ਦਿਨਾਂ ਦੇ ਵਿੱਚ ਉਤਰ ਜਾਏਗਾ। ਕਿਸੇ ਕਿਸਮ ਦੀ ਉਸ ਨੂੰ ਜਿਹੜੀ ਇਹ ਟੈਨਸ਼ਨ ਨਹੀਂ ਰਹੇਗੀ, ਉਸ ਦੀਆਂ ਫਿਕਰਾਂ ਸਾਰੀਆਂ ਖਤਮ ਹੋ ਜਾਣਗੀਆਂ। ਤੁਹਾਨੂੰ ਸਾਧ ਸੰਗਤ ਜੀ ਦੱਸ ਦਈਏ ਕਿ ਇਹ ਗੁਰੂ ਘਰ ਜੋ ਹੈ ਫਿਰੋਜ਼ਪੁਰ ਦੇ ਪਿੰਡ ਬਜੀਦਪੁਰ ਦੇ ਵਿੱਚ ਸਥਿਤ ਹੈ ਤੇ ਅੱਜ ਵੀ ਉਹੀ ਦਰਖਤ ਇਸ ਗੁਰੂ ਘਰ ਦੇ ਵਿੱਚ ਮੌਜੂਦ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਆਪਣੇ ਘੋੜੇ ਨੂੰ ਬੰਨ੍ਹਿਆ ਗਿਆ ਸੀ, ਤੇ ਉਹ ਵੀ ਮੈਦਾਨ ਹੈ ਜਿੱਥੇ ਤਿੱਤਰ ਅਤੇ ਬਾਜ ਦੀ ਜੰਗ ਹੋਈ ਸੀ। ਤੇ ਜੇਕਰ ਤੁਹਾਡੇ ਵੀ ਸਿਰ ਦੇ ਉੱਤੇ ਕਰਜ਼ਾ ਤਾਂ ਤੁਸੀਂ ਇਸ ਗੁਰੂ ਘਰ ਦੇ ਵਿੱਚ ਜ਼ਰੂਰ ਆ ਕੇ ਜਾਇਓ ਤਾਂ ਜੋ ਤੁਹਾਡਾ ਕਰਜ਼ਾ ਜਿਹੜਾ ਇੱਥੋਂ ਦੀ ਲੱਥ ਸਕੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਬਾਕੀ ਜੋ ਵੀ ਤੁਹਾਡੇ ਵਿਚਾਰ ਨੇ ਇਸ ਕਥਾ ਦੇ ਬਾਬਤ ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਦੀ ਸਾਂਝ ਜ਼ਰੂਰ ਪਾਇਓ। ਫਿਲਹਾਲ ਦੇ ਲਈ ਦਿਓ ਇਜਾਜ਼ਤ।